ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਸੋਲਿਊਸ਼ਨ ਪੰਜਾਬੀ ਮੀਡੀਅਮ ਵਿੱਚ ਅਕਾਊਂਟੈਂਸੀ ਦਾ ਪੇਪਰ ਆ, ਸਾਲਾਨਾ ਪ੍ਰੀਖਿਆ ਦੋ ਹਜ਼ਾਰ ਪੱਚੀ ਦਾ। ਸਮਾਂ ਆਪਣੇ ਕੋਲ ਤਿੰਨ ਘੰਟੇ ਆ ਤੇ ਮੈਕਸਿਮਮ ਮਾਰਕਸ ਅੱਸੀ ਨੇ। ਸੋ ਇਹ ਪ੍ਰੀਵੀਅਸ ਪੇਪਰ ਆ। ਸੋ ਜਿਵੇਂ ਸਭ ਤੋਂ ਪਹਿਲਾਂ ਭਾਗ ਊੜਾ, ਸਾਰੇ ਭਾਗ ਜ਼ਰੂਰੀ ਹਨ, ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਖਰਚ ਦੇ ਮੁਕਾਬਲੇ ਆਮਦਨ ਦੀ ਅਧਿਕਤਾ ਨੂੰ ਘਾਟਾ ਕਿਹਾ ਜਾਂਦਾ, ਸਹੀ ਜਾਂ ਗਲਤ? ਸੋ ਜਿਹੜਾ ਇਸ ਦਾ ਉੱਤਰ ਹੈ ਉਹ ਹੈ ਗਲਤ। ਸੋ ਨੈਕਸਟ ਹੈ ਦੂਜਾ, ਇੱਕ ਸਾਂਝੇਦਾਰੀ ਸਥਾਪਿਤ ਕਰਨ ਲਈ ਘੱਟੋ ਘੱਟ ਤਿੰਨ ਵਿਅਕਤੀਆਂ ਦੀ ਲੋੜ ਹੁੰਦੀ ਹੈ, ਸਹੀ ਜਾਂ ਗਲਤ? ਸੋ ਇਸ ਦਾ ਵੀ ਗਲਤ ਹੈਗਾ। ਤੇ ਨੈਕਸਟ ਹੈ, ਸਾਖ ਇੱਕ ਕਾਲਪਨਿਕ ਸੰਪਤੀ ਹੈ, ਸਹੀ ਜਾਂ ਗਲਤ? ਸੋ ਇਸ ਦਾ ਵੀ ਗਲਤ ਹੈ। ਸੋ ਨੈਕਸਟ ਹੈ ਜਿਹੜਾ, ਤਿਆਗ ਅਨੁਪਾਤ ਅਤੇ ਪੁਰਾਣਾ ਅਨੁਪਾਤ ਹਮੇਸ਼ਾ ਸਮਾਨ ਹੁੰਦੇ ਹਨ, ਠੀਕ ਗਲਤ? ਸੋ ਇਸ ਦਾ ਆਊਗਾ ਗਲਤ। ਕਾਮਿਆਂ ਦਾ ਮੁਆਵਜ਼ਾ ਵੰਡ ਫੰਡ ਬਾਹਰਲੀ ਦੇਣਦਾਰੀ ਹੈ, ਗਲਤ। ਸੋ ਇਹ ਸਾਰੇ ਗਲਤ ਹੀ ਆਉਣਗੇ। ਸੋ ਨੈਕਸਟ ਆਉਂਦਾ ਹੈ, ਸੋ ਨੈਕਸਟ ਹੈ ਖਾਲੀ ਥਾਂ। ਆਮਦਨ ਤੇ ਖਰਚ ਖਾਤਾ ਇੱਕ ਡੈਸ਼ ਖਾਤਾ ਹੁੰਦਾ ਹੈ, ਨਾ ਮਾਤਰ ਜਾਂ ਵਾਸਤਵਿਕ? ਸੋ ਇਸਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਨਾ ਮਾਤਰ। ਤੇ ਨੈਕਸਟ ਹੈ, ਦੇਣਦਾਰੀ ਵਿੱਚ ਕਮੀ ਡੈਸ਼ ਹੁੰਦਾ ਹੈ, ਲਾਭ ਜਾਂ ਹਾਨੀ? ਮਤਲਬ ਦੇਣਦਾਰੀ ਵਿੱਚ ਕਮੀ ਨਾਲ ਡੈਸ਼ ਹੁੰਦਾ ਹੈ, ਲਾਭ ਹੁੰਦਾ ਗਾ। ਤੇ ਨੈਕਸਟ ਹੈ, ਇੱਕ ਸਾਂਝੇਦਾਰ ਦੀ ਸੇਵਾ ਮੁਕਤੀ ਦਾ ਨਤੀਜਾ ਫਰਮ ਦਾ ਡੈਸ਼ ਹੁੰਦਾ ਹੈ, ਪੁਨਰਗਠਨ ਜਾਂ ਫਰਮ ਦਾ ਅੰਤ? ਸੋ ਇਸ ਦਾ ਜਿਹੜਾ ਆਊਗਾ ਆਨਸਰ ਉਹ ਹੈ ਪੁਨਰਗਠਨ। ਸੋ ਨੈਕਸਟ ਹੈ, ਫਰਮ ਦੇ ਕਰਜ਼ਿਆਂ ਲਈ ਸਾਰੇ ਸਾਂਝੇਦਾਰ ਡੈਸ਼ ਅਤੇ ਡੈਸ਼ ਅਤੇ ਵੱਖਰੇ ਤੌਰ 'ਤੇ ਜਵਾਬਦੇਹ ਹੁੰਦੇ ਹਨ, ਨਿੱਜੀ ਅਤੇ ਇਕੱਠੇ। ਸੋ ਇਸ ਦਾ ਆਊਗਾ ਨਿੱਜੀ। ਤੇ ਨੈਕਸਟ ਹੈਗਾ ਜਿਹੜਾ ਬਹੁ ਵਿਕਲਪੀ, ਜੇਕਰ ਕਢਾਉਣ ਦੀ ਮਿਤੀ ਨਹੀਂ ਦੱਸੀ ਹੋਵੇ ਤਾਂ ਨਿੱਜ ਵਰਤੀ ਰਕਮ ਉੱਪਰ ਵਿਆਜ ਲਗਾਇਆ ਜਾਵੇਗਾ। ਈੜ ਈੜੀ ਆਪਸ਼ਨ ਇਸ ਦਾ ਰਾਈਟ ਆਨਸਰ ਹੈ, ਛੇ ਮਹੀਨਿਆਂ ਦਾ। ਸੋ ਨੈਕਸਟ ਹੈ, ਪੁਨਰ ਮੁਲਾਂਕਣ ਖਾਤਾ ਸੰਪਤੀਆਂ ਅਤੇ ਦੇਣਦਾਰੀਆਂ ਨੂੰ ਡੈਸ਼ ਕਰਨ ਲਈ ਤਿਆਰ ਕੀਤਾ ਜਾਂਦਾ ਹੈ। ਸੋ ਇਸ ਦਾ ਆਊਗਾ ਸੱਸਾ, ਸੋਧ ਕਰਨ ਲਈ। ਤੇ ਨੈਕਸਟ ਹੈ, ਇੱਕ ਸਾਂਝੇਦਾਰ ਦੇ ਦਾਖਲੇ ਸਮੇਂ ਡੈਸ਼ ਨੂੰ ਵੰਡਣ ਲਈ ਤਿਆਗ ਅਨੁਪਾਤ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇਸ ਦਾ ਆੜਾ ਆਪਸ਼ਨ ਰਾਈਟ ਆਨਸਰ ਹੈਗਾ, ਸਾਖ। ਤੇ ਨੈਕਸਟ ਹੈ, ਐਕਸ, ਵਾਈ ਅਤੇ ਜ਼ੈਡ ਸਾਂਝੇਦਾਰ ਲਾਭ ਨੂੰ ਤਿੰਨ ਦੋ ਦੋ ਵਿੱਚ ਵੰਡਦੇ ਹੋਏ ਤਿੰਨ ਅਨੁਪਾਤ ਦੋ ਦੋ ਵਿੱਚ ਵੰਡਦੇ ਹਨ। ਐਕਸ ਦੀ ਸੇਵਾ ਮੁਕਤੀ 'ਤੇ ਜੇਕਰ ਨਵਾਂ ਅਨੁਪਾਤ ਚਾਰ ਅਨੁਪਾਤ ਤਿੰਨ ਹੋਵੇ ਤਾਂ ਵਾਧਾ ਅਨੁਪਾਤ ਕੀ ਹੋਵੇਗਾ? ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਈੜੀ ਆਪਸ਼ਨ, ਦੋ ਅਨੁਪਾਤ ਇੱਕ। ਤੇ ਨੈਕਸਟ ਹੈ, ਵਿਰਾਸਤ ਜਾਂ ਲੀਜੈਂਸੀ ਕੀ ਹੈ? ਸੋ ਜਿਹੜਾ ਇਸ ਦਾ ਉੱਤਰ ਹੈ ਉਹ ਹੈ ਲੀਜੈਂਸੀ ਜਦੋਂ ਕਿਸੇ ਵਿਅਕਤੀ ਵੱਲੋਂ ਆਪਣੀ ਵਸੀਅਤ ਦੁਆਰਾ ਕੁਝ ਸੰਪਤੀ ਜਾਂ ਰਕਮ ਕਿਸੇ ਹੋਰ ਵਿਅਕਤੀ ਨੂੰ ਦਿੰਦੀ ਹੈ ਦਿੱਤੀ ਜਾਂਦੀ ਹੈ ਤਾਂ ਇਸ ਨੂੰ ਵਿਰਾਸਤ ਕਿਹਾ ਜਾਂਦਾ ਹੈ, ਲੀਜੈਂਸੀ ਕਿਹਾ ਜਾਂਦਾ ਹੈ। ਸੋ ਨੈਕਸਟ ਜਿਹੜਾ ਕੁਐਸਚਨ ਹੈ ਉਹ ਹੈ, ਸਾਂਝੇਦਾਰੀ ਦਸਤਾਵੇਜ਼ ਕੀ ਹੁੰਦਾ ਹੈ? ਸੋ ਇਹ ਨੈਕਸਟ ਕੁਐਸਚਨ ਹੈ। ਸੋ ਇਸ ਦਾ ਜਿਹੜਾ ਆਨਸਰ ਹੈ, ਸਾਂਝੇਦਾਰੀ ਦਸਤਾਵੇਜ਼ ਇਹ ਇੱਕ ਲਿਖਤ ਦਸਤਾਵੇਜ਼ ਹੁੰਦਾ ਹੈ ਸੋ ਇਸ ਦਾ ਜਿਹੜਾ ਆਨਸਰ ਹੈ, ਇਹ ਇੱਕ ਲਿਖਤ ਦਸਤਾਵੇਜ਼ ਹੁੰਦਾ ਜਿਸ ਵਿੱਚ ਸਾਂਝੇਦਾਰਾਂ ਦੇ ਵਿਚਕਾਰ ਹੋਣ ਵਾਲੇ ਸਮਝੌਤੇ ਦੀਆਂ ਸ਼ਰਤਾਂ ਦਰਜ ਕੀਤੀਆਂ ਜਾਂਦੀਆਂ। ਸੋ ਸਾਂਝੇ ਦਸਤਾਵੇਜ਼, ਸਾਂਝੇਦਾਰੀ ਦਸਤਾਵੇਜ਼। ਸੋ ਇਹ ਇਸ ਦਾ ਆਨਸਰ ਹੈ। ਸੋ ਨੈਕਸਟ, ਨਵੇਂ ਸਾਂਝੇਦਾਰ ਦੇ ਦਾਖਲੇ ਤੋਂ ਕੀ ਭਾਵ ਹੈ? ਸੋ ਨੈਕਸਟ ਕੁਐਸਚਨ ਹੈ, ਨਵੇਂ ਸਾਂਝੇਦਾਰ ਦੇ ਦਾਖਲੇ ਤੋਂ ਭਾਵ ਕਿਸੇ ਨਵੇਂ ਵਿਅਕਤੀ ਦੀ ਮੌਜੂਦਾ ਸਾਂਝੇਦਾਰੀ ਫਰਮ ਵਿੱਚ ਸਾਂਝੇਦਾਰ ਵਜੋਂ ਸ਼ਾਮਲ ਹੋਣਾ। ਸੋ ਇਹ ਇਸ ਦਾ ਆਨਸਰ ਹੈ। ਸੋ ਨੈਕਸਟ ਹੈ ਜਿਹੜਾ ਨੈਕਸਟ ਹੈ, ਸਾਂਝੇਦਾਰ ਦੀ ਮੌਤ 'ਤੇ ਉਸ ਦੇ ਉੱਤਰਾਧਿਕਾਰੀ ਨੂੰ ਬਾਕੀ ਬਚੀ ਰਾਸ਼ੀ 'ਤੇ ਵਿਆਜ ਦਰ ਕਿਸ ਨਾਲ ਦੇਣ ਯੋਗ ਹੁੰਦਾ ਹੈ? ਸੋ ਇਸ ਦਾ ਜਿਹੜਾ ਆਨਸਰ ਹੈ ਉਹ ਹੈ ਸਾਂਝੇਦਾਰ ਦੀ ਮੌਤ 'ਤੇ ਉੱਤਰਾਧਿਕਾਰੀ ਨੂੰ ਬਾਕੀ ਬਚੀ ਰਕਮ 'ਤੇ ਵਿਆਜ, ਜੇਕਰ ਸਾਂਝੇਦਾਰੀ ਦਸਤਾਵੇਜ਼ ਵਿੱਚ ਕੋਈ ਖਾਸ ਦਰ ਨਿਰਧਾਰਤ ਨਹੀਂ ਤਾਂ ਆਮ ਤੌਰ 'ਤੇ ਛੇ ਪ੍ਰਤੀਸ਼ਤ ਸਾਲਾਨਾ ਦਰ ਨਾਲ ਵਿਆਜ ਦੇਣ ਯੋਗ ਹੁੰਦਾ ਹੈ। ਸੋ ਛੇ ਪ੍ਰਤੀਸ਼ਤ ਆਊ। ਸੋ ਨੈਕਸਟ ਹੈ ਜਿਹੜਾ ਕੁਐਸਚਨ ਹੈਗਾ, ਨੋਟਿਸ ਰਾਹੀਂ ਫਰਮ ਦਾ ਅੰਤ ਕੀ ਹੁੰਦਾ ਹੈ? ਸੋ ਨੋਟਿਸ ਰਾਹੀਂ ਫਰਮ ਦਾ ਅੰਤ, ਜਦੋਂ ਕਿਸੇ ਸਾਂਝੇਦਾਰ ਵੱਲੋਂ ਨੋਟਿਸ ਦੇ ਕੇ ਸਾਂਝੇਦਾਰੀ ਫਰਮ ਨੂੰ ਖਤਮ ਕਰ ਦਿੱਤਾ ਜਾਂਦਾ ਹੈ ਤਾਂ ਇਹ ਨੋਟਿਸ ਰਾਹੀਂ ਫਰਮ ਦਾ ਅੰਤ ਕਹਾਇਆ ਜਾਂਦਾ ਹੈ। ਸੋ ਇਹ ਇਸ ਦਾ ਆਨਸਰ ਹੈ। ਸੋ ਨੈਕਸਟ ਹੈ ਪ੍ਰਸ਼ਨ ਨੰਬਰ ਦੋ ਤੋਂ ਪ੍ਰਸ਼ਨ ਨੰਬਰ ਨੌ ਤੱਕ ਸਾਰੇ ਕਰੋ। ਹਰੇਕ ਪ੍ਰਸ਼ਨ ਦੋ ਅੰਕਾਂ ਦਾ ਹੈ। ਜਿਵੇਂ ਸਭ ਤੋਂ ਪਹਿਲਾਂ ਐਕਸ, ਵਾਈ ਅਤੇ ਜ਼ੈਡ ਤਿੰਨ ਸਾਂਝੇਦਾਰ ਲਾਭ ਤੇ ਹਾਨੀ ਨੂੰ ਦੋ ਦੋ ਇੱਕ ਅਨੁਪਾਤ ਵਿੱਚ ਵੰਡਦੇ ਹਨ। ਇੱਕ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਵਾਈ ਦੀ ਮੌਤ ਹੋ ਜਾਂਦੀ ਹੈ। ਪਿਛਲੇ ਸਾਲ ਇਕੱਤੀ ਦਸੰਬਰ ਦੋ ਹਜ਼ਾਰ ਇੱਕੀ ਦਾ ਲਾਭ ਇੱਕ ਲੱਖ ਪੰਜਾਹ ਇੱਕ ਲੱਖ ਪੰਜ ਹਜ਼ਾਰ ਸੀ। ਪਿਛਲੇ ਸਾਲ ਦੇ ਲਾਭ ਦੇ ਵਾਈ ਦੇ ਲਾਭ ਦੇ ਹਿੱਸੇ ਦੀ ਗਣਨਾ ਕਰੋ। ਸੋ ਇਸ ਦਾ ਜਿਹੜਾ ਆਨਸਰ ਹੈ ਉਹ ਹੈ ਵਾਈ ਦੇ ਲਾਭ ਦੇ ਹਿੱਸੇ ਦੀ ਗਣਨਾ। ਦਿੱਤਾ ਗਿਆ ਲਾਭ ਵੰਡਣ ਦਾ ਅਨੁਪਾਤ ਦੋ ਦੋ ਇੱਕ ਐਕਸ ਵਾਈ ਜ਼ੈਡ, ਐਕਸ ਅਨੁਪਾਤ ਵਾਈ ਅਨੁਪਾਤ ਜ਼ੈਡ ਹੈਗਾ। ਪਿਛਲੇ ਸਾਲ ਦਾ ਕੁੱਲ ਲਾਭ ਹੋ ਗਿਆ ਇੱਕ ਲੱਖ ਪੰਜ ਹਜ਼ਾਰ। ਸੋ ਵਾਈ ਦਾ ਹਿੱਸਾ ਜਿਹੜਾ ਉਹ ਦੋ ਇੰਟੂ ਪੰਜ, ਦੋ ਬਟੇ ਪੰਜ ਗੁਣਾ ਇੱਕ ਲੱਖ ਪੰਜ ਹਜ਼ਾਰ, ਸੋ ਆ ਜਾਊਗਾ ਬਿਆਲੀ ਹਜ਼ਾਰ। ਹੁਣ ਵਾਈ ਦੀ ਮੌਤ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਹੋਈ ਅਤੇ ਲਾਭ ਇਕੱਤੀ ਦਸੰਬਰ ਦੋ ਹਜ਼ਾਰ ਬਾਈ ਤੱਕ ਦਾ ਦਿੱਤਾ ਗਿਆ ਹੈ, ਜਿਸ ਦਾ ਵਾਈ ਪੂਰਾ ਹੱਕਦਾਰ ਹੈ। ਸੋ ਪ੍ਰਸ਼ਨ ਸੋ ਬਿਆਲੀ ਹਜ਼ਾਰ ਲਾਭ ਆਊਗਾ ਜਿਹੜਾ ਬਾਈ ਨੂੰ ਮਿਲੂਗਾ, ਕਿਉਂਕਿ ਉਹਨੇ ਇਕੱਤੀ ਦਸੰਬਰ ਤੱਕ ਦਾ ਦਿੱਤਾ ਗਿਆ ਲਾਭ ਦੋ ਹਜ਼ਾਰ ਇੱਕੀ ਦਾ, ਅਤੇ ਮੌਤ ਉਹਦੀ ਬਾਅਦ 'ਚੋਂ ਹੋਈ ਹੈ ਕਿ ਲਾਭ ਪਹਿਲਾਂ ਵੰਡਿਆ ਗਿਆ, ਸੋ ਉਹਨੂੰ ਬਿਆਲੀ ਹਜ਼ਾਰ ਮਿਲ ਜੂ। ਸੋ ਨੈਕਸਟ ਜਿਹੜਾ ਕੁਐਸਚਨ ਹੈ, ਹੁਣ ਕੁਐਸਚਨ ਨੰਬਰ ਤੀਜਾ ਦੇਖਦੇ ਹਾਂ। ਫਰਮ ਭੰਗ ਹੋ ਰਹੀ ਹੈ, ਨਿਮਨਲਿਖਤ ਮਾਮਲਿਆਂ ਵਿੱਚ ਜਨਰਲ ਇਤਰਾਜ਼ ਦੱਸੋ, ਇੰਦਰਾਜ ਕਰੋ। ਦੇਣਦਾਰ ਦਾ ਵਹੀ ਮੁੱਲ ਇੱਕ ਲੱਖ ਨੂੰ ਸੱਤ ਪ੍ਰਤੀਸ਼ਤ ਛੋਟ 'ਤੇ ਵਸੂਲਿਆ ਗਿਆ। ਅਤੇ ਨੈਕਸਟ ਹੈ ਪੰਤਾਲੀ ਹਜ਼ਾਰ ਦਾ ਕਰਜ਼ ਸਮਾਨ ਮੁੱਲ ਦੀ ਮਸ਼ੀਨਰੀ ਨੂੰ ਤਬਦੀਲ ਕਰਕੇ ਅਦਾ ਕੀਤਾ ਗਿਆ। ਸੋ ਪਹਿਲਾਂ ਆਪਾਂ ਏ ਦਾ ਦੇਖਦੇ ਹਾਂ। ਸੋ ਦੇਣਦਾਰ ਦਾ ਬਕਾਇਆ ਰਕਮ ਸੱਤ ਪ੍ਰਤੀਸ਼ਤ ਛੂਟ 'ਤੇ ਵਸੂਲਣ ਲਈ ਜਨਰਲ ਇੰਦਰਾਜ।
ਸੋ ਪਹਿਲਾ ਆਊਗਾ ਨਕਦ ਖਾਤਾ ਤਰਾਨਵੇਂ ਹਜ਼ਾਰ, ਛੋਟਾ ਖਾਤਾ ਸੱਤ ਹਜ਼ਾਰ, ਦੇਣਦਾਰ ਖਾਤਾ ਇੱਕ ਲੱਖ, ਦੇਣਦਾਰ ਤੋਂ ਸੱਤ ਪਰਸੈਂਟ ਛੂਟ ਤੋਂ ਬਾਅਦ ਬਕਾਇਆ ਰਕਮ ਵਸੂਲ ਕੀਤੀ ਗਈ। ਅਤੇ ਨੈਕਸਟ ਆਊ ਜਨਰਲ ਪੰਤਾਲੀ ਹਜ਼ਾਰ ਦਾ ਕਰਜ਼ ਮਸ਼ੀਨਰੀ ਰਾਹੀਂ ਚੁਕਾਉਣ ਲਈ ਇੰਚਾਰਜ, ਇੱਧਰ ਆ ਜਨਰਲ ਜਨਰਲ ਐਂਟਰੀ, ਕਰਜ਼ਦਾਰ ਖਾਤਾ ਪੰਤਾਲੀ ਹਜ਼ਾਰ, ਮਸ਼ੀਨਰੀ ਖਾਤਾ ਪੰਤਾਲੀ ਹਜ਼ਾਰ, ਕਰਜ਼ ਨੂੰ ਸਮਾਲ ਮੁੱਲ ਦੀ ਮਸ਼ੀਨਰੀ ਦੇ ਕੇ ਅਦਾ ਕੀਤਾ ਗਿਆ। ਸੋ ਇਹ ਇਸ ਦਾ ਆਨਸਰ ਹੈ। ਨੈਕਸਟ ਹੈਗਾ ਛੇਵਾਂ, ਤਾਂ ਫੋਰਥ ਕੁਐਸਚਨ ਹੈ, ਦਾਖਲਾ ਫੀਸ ਕੀ ਹੈ? ਸੋ ਦਾਖਲਾ ਫੀਸ ਦਾ ਆਨਸਰ ਹੈ, ਜਦੋਂ ਕਿਸੇ ਵਿਅਕਤੀ ਨੂੰ ਕਿਸੇ ਸੰਸਥਾ ਜਾਂ ਸਾਂਝੇਦਾਰੀ ਫਰਮ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ ਤਾਂ ਉਹ ਜਿਸ ਰਕਮ ਦਾ ਭੁਗਤਾਨ ਕਰਦਾ ਹੈ ਉਸ ਨੂੰ ਦਾਖਲਾ ਫੀਸ ਕਹਿੰਦੇ ਹਨ। ਮਤਲਬ ਕਿਸੇ ਵੀ ਸਟਾਰਟਿੰਗ ਸਮੇਂ ਜਿਹੜੀ ਫੀਸ ਉਹ ਅਦਾ ਕਰਦਾ ਗਾ ਜਾਂ ਰਕਮ ਦਾ ਭੁਗਤਾਨ ਕਰਦਾ, ਉਸ ਨੂੰ ਦਾਖਲਾ ਫੀਸ ਕਿਹਾ ਜਾਂਦਾ, ਐਡਮਿਸ਼ਨ ਫੀਸ। ਸੋ ਨੈਕਸਟ ਹੈਗਾ ਜਿਹੜਾ ਫਿਫਥ ਕੁਐਸਚਨ ਹੈਗਾ, ਲਾਭ ਵੰਡ ਅਨੁਪਾਤ ਵਿੱਚ ਤਬਦੀਲੀ ਤੋਂ ਤੁਹਾਡਾ ਕੀ ਭਾਵ ਹੈ? ਸੋ ਆ ਜੂ ਇਸ ਦਾ ਆਨਸਰ, ਲਾਭ ਵੰਡ ਅਨੁਪਾਤ ਵਿੱਚ ਤਬਦੀਲੀ, ਜਦੋਂ ਸਾਂਝੇਦਾਰਾਂ ਵਿੱਚ ਲਾਭ ਅਤੇ ਹਾਨੀ ਵੰਡਣ ਦੇ ਅਨੁਪਾਤ ਨੂੰ ਬਦਲਿਆ ਜਾਂਦਾ ਹੈ ਤਾਂ ਇਸ ਨੂੰ ਲਾਭ ਵੰਡ ਅਨੁਪਾਤ ਵਿੱਚ ਤਬਦੀਲੀ ਕਿਹਾ ਜਾਂਦਾ ਹੈ। ਇਹ ਤਬਦੀਲੀ ਨਵੇਂ ਸਾਂਝੇਦਾਰਾਂ ਦੀ ਐਂਟਰੀ, ਸਾਂਝੇਦਾਰਾਂ ਦੀ ਸੇਵਾ ਮੁਕਤੀ ਜਾਂ ਮੌਤ ਕਰਕੇ ਹੋ ਜਾਂਦੀ ਹੈ, ਮਤਲਬ ਪਾਰਟਨਰਸ ਸਾਂਝੇਦਾਰ। ਅਤੇ ਨੈਕਸਟ ਹੈਗਾ ਜਿਹੜਾ ਕੁਐਸਚਨ, ਇੱਕ ਸਾਂਝੇਦਾਰ ਦੀ ਸੇਵਾ ਮੁਕਤੀ ਤੋਂ ਤੁਸੀਂ ਕੀ ਸਮਝਦੇ ਹੋ? ਸੋ ਆਨਸਰ ਇਹਦਾ, ਜਦੋਂ ਕਿਸੇ ਸਾਂਝੇਦਾਰ ਨੇ ਸਾਂਝੇਦਾਰੀ ਤੋਂ ਹਟਣ ਦਾ ਫੈਸਲਾ ਲਿਆ ਹੋਵੇ ਜਾਂ ਉਹਨਾਂ ਦੀ ਉਮਰ, ਸਿਹਤ ਜਾਂ ਹੋਰ ਕਾਰਨਾਂ ਕਰਕੇ ਫਰਮ ਛੱਡਣੀ ਪਵੇ ਤਾਂ ਇਸ ਨੂੰ ਸਾਂਝੇਦਾਰ ਇਸ ਨੂੰ ਸਾਂਝੇਦਾਰ ਦੀ ਸੇਵਾ ਮੁਕਤੀ ਕਿਹਾ ਜਾਂਦਾ ਹੈ। ਸੋ ਆਪਾਂ ਇਹ ਕੁਐਸਚਨ ਰਿਪੀਟ ਕਰਦੇ ਹਾਂ, ਜਦੋਂ ਕਿਸੇ ਸਾਂਝੇਦਾਰ ਨੇ ਸਾਂਝੇਦਾਰੀ ਤੋਂ ਹਟਣ ਦਾ ਫੈਸਲਾ ਲਿਆ ਹੋਵੇ ਜਾਂ ਉਹਨਾਂ ਦੀ ਉਮਰ, ਸਿਹਤ ਜਾਂ ਹੋਰ ਕਾਰਨਾਂ ਕਰਕੇ ਫਰਮ ਛੱਡਣੀ ਪਵੇ ਤਾਂ ਇਸ ਨੂੰ ਸਾਂਝੇਦਾਰ ਦੀ ਸੇਵਾ ਮੁਕਤੀ ਕਿਹਾ ਜਾਂਦਾ ਹੈ। ਸੋ ਇਹ ਇਸ ਦਾ ਆਨਸਰ ਹੈ। ਸੋ ਨੈਕਸਟ ਜਿਹੜਾ ਕੁਐਸਚਨ ਹੈਗਾ, ਕੁਐਸਚਨ ਨੰਬਰ ਸੈਵਨਥ ਆ, ਫਰਨੀਚਰ 'ਤੇ ਲਗਾਈ ਜਾਣ ਵਾਲੀ ਕਸਾਵਟ ਦੀ ਰਕਮ ਦੀ ਗਣਨਾ ਕਰੋ। ਜਿਵੇਂ ਇੱਕ ਚਾਰ ਦੋ ਹਜ਼ਾਰ ਇੱਕੀ ਨੂੰ ਫਰਨੀਚਰ ਤੀਹ ਹਜ਼ਾਰ ਲੱਗਿਆ ਅਤੇ ਕਸਾਵਟ ਤਿੰਨ ਇਕੱਤੀ ਤਿੰਨ ਦੋ ਹਜ਼ਾਰ ਬਾਈ ਨੂੰ ਫਰਨੀਚਰ 'ਤੇ ਪੱਚੀ ਹਜ਼ਾਰ। ਸਾਲ ਦੌਰਾਨ ਦੌਰਾਨ ਫਰਨੀਚਰ ਦੀ ਵਿਕਰੀ ਸੱਤ ਹਜ਼ਾਰ ਪੰਜ ਸੌ ਅਤੇ ਸਾਲ ਦੌਰਾਨ ਫਰਨੀਚਰ ਦੀ ਖਰੀਦ ਹੋਈ ਦਸ ਹਜ਼ਾਰ। ਸੋ ਹੁਣ ਆਪਾਂ ਇਹਦਾ ਕੀ ਕੱਢਣਾ? ਕਸਾਵਟ ਦੀ ਰਕਮ ਦੀ ਗਣਨਾ ਕਰਨੀ ਆ। ਸੋ ਇੱਥੇ ਫਰਨੀਚਰ 'ਤੇ ਕਸਾਵਟ ਦੀ ਗਣਨਾ ਗਈ। ਸ਼ੁਰੂਆਤੀ ਮੁੱਲ ਇੱਕ ਚਾਰ ਦੋ ਹਜ਼ਾਰ ਇੱਕੀ ਨੂੰ ਤੀਹ ਹਜ਼ਾਰ ਸੀ ਅਤੇ ਨਵਾਂ ਖਰੀਦਿਆ ਫਰਨੀਚਰ ਕਿੰਨਾ ਹੋ ਗਿਆ? ਦਸ ਹਜ਼ਾਰ। ਫਿਰ ਵਿਕਰੀ ਕਿੰਨੀ ਹੋਈ ਆ ਉਹਦੀ? ਸੱਤ ਹਜ਼ਾਰ ਪੰਜ ਸੌ ਹੋ ਗਈ ਅਤੇ ਅੰਤਿਮ ਮੁੱਲ ਉਹਦਾ ਪੱਚੀ ਹਜ਼ਾਰ।
ਸੋ ਕਸਾਵਟ ਦੀ ਗਣਨਾ, ਸ਼ੁਰੂਆਤੀ ਮੁੱਲ ਪਲੱਸ ਨਵਾਂ ਖਰੀਦ ਮਾਈਨਸ ਵਿਕਰੀ ਮਾਈਨਸ ਅੰਤਿਮ ਮੁੱਲ। ਸੋ ਜਿਹੜਾ ਲਾਸਟ ਤੇ ਆਨਸਰ ਆ ਜੂ, ਉਹ ਸੱਤ ਹਜ਼ਾਰ ਪੰਜ ਸੌ ਆ ਜੂ, ਕਸਾਵਟ ਦੀ ਗਣਨਾ ਦਾ ਜੋ ਉੱਤਰ ਹੈ। ਸੋ ਇਹ ਇਸ ਦਾ ਆਨਸਰ ਹੈਗਾ। ਸੋ ਨੈਕਸਟ ਜਿਹੜਾ ਕੁਐਸਚਨ ਹੈ, ਇੱਕ ਫਰਮ ਕੋਲ ਵੀਹ ਲੱਖ ਰੁਪਏ ਦੀਆਂ ਸੰਪਤੀਆਂ ਅਤੇ ਅੱਠ ਲੱਖ ਚਾਲੀ ਹਜ਼ਾਰ ਰੁਪਏ ਦੀਆਂ ਦੇਣਦਾਰੀਆਂ ਹਨ। ਸਾਲਾਨਾ ਲਾਭ ਇੱਕ ਲੱਖ ਅੱਸੀ ਹਜ਼ਾਰ ਕਮਾਉਂਦੀ ਹੈ। ਸਧਾਰਨ ਲਾਭ ਦੀ ਦਰ ਪੰਦਰਾਂ ਪ੍ਰਤੀਸ਼ਤ ਹੈ। ਸੁਪਰ ਲਾਭ ਪੂੰਜੀਗਤ ਵਿਧੀ ਰਾਹੀਂ ਸਾਖ ਦੀ ਰਕਮ ਦੀ ਗਣਨਾ ਕਰੋ। ਸੋ ਸੋ ਆਨਸਰ ਹੈ ਸਾਖ ਦੀ ਗਣਨਾ ਸੁਪਰ ਲਾਭ ਪੂੰਜੀਗਤ ਵਿਧੀ ਰਾਹੀਂ। ਦਿੱਤਾ ਗਿਆ ਪਹਿਲਾਂ ਆਪਾਂ ਨੂੰ ਸਭ ਤੋਂ ਇਹ ਜ਼ਰੂਰੀ ਲਿਖਣਾ ਕਿ ਦਿੱਤਾ ਗਿਆ ਕੁੱਲ ਸੰਪਤੀਆਂ ਜਿਹੜੀਆਂ ਆਪਣੇ ਕੋਲ ਵੀਹ ਲੱਖ, ਕੁੱਲ ਦੇਣਦਾਰੀਆਂ ਨੇ ਅੱਠ ਲੱਖ ਚਾਲੀ ਹਜ਼ਾਰ, ਸ਼ੁੱਧ ਸੰਪਤੀ ਹੈਗੀ ਨੈਟ ਵੈਲਥ ਵੀਹ ਲੱਖ ਚੋਂ ਅੱਠ ਲੱਖ ਚਾਲੀ ਹਜ਼ਾਰ ਘਟਾ ਕੇ ਗਿਆਰਾਂ ਲੱਖ ਸੱਠ ਹਜ਼ਾਰ, ਅਤੇ ਸਾਲਾਨਾ ਲਾਭ ਕਿੰਨਾ? ਇੱਕ ਲੱਖ ਅੱਸੀ ਹਜ਼ਾਰ। ਸਧਾਰਨ ਲਾਭ ਦੀ ਦਰ ਆ ਜਿਹੜੀ ਪੰਦਰਾਂ ਪ੍ਰਤੀਸ਼ਤ ਆ ਗਈ। ਸੋ ਪਹਿਲਾਂ ਆਪਾਂ ਸਧਾਰਨ ਲਾਭ ਪਤਾ ਕਰਨਾ, ਪੰਦਰਾਂ ਪ੍ਰਤੀਸ਼ਤ ਨੂੰ ਗੁਣਾ ਕਰਨਾ ਗਿਆਰਾਂ ਲੱਖ ਸੱਠ ਹਜ਼ਾਰ ਨਾਲ, ਸੋ ਆ ਜੂ ਇੱਕ ਲੱਖ ਚੁਹੱਤਰ ਹਜ਼ਾਰ ਸਧਾਰਨ ਲਾਭ ਹੋਇਆ ਜਿਹੜਾ। ਫਿਰ ਸੁਪਰ ਲਾਭ, ਸਧਾਰਨ ਲਾਭ ਚੋਂ ਸਾਲਾਨਾ ਲਾਭ ਚੋਂ ਮਾਈਨਸ ਕਰਨਾ ਸਧਾਰਨ ਲਾਭ। ਸਾਲਾਨਾ ਲਾਭ ਆਪਾਂ ਨੂੰ ਇੱਕ ਲੱਖ ਅੱਸੀ ਦਿੱਤਾ ਹੋਇਆ ਅਤੇ ਉਹਦੇ ਚੋਂ ਸਧਾਰਨ ਲਾਭ ਘਟਾ ਕੇ ਆਜੂ ਇੱਕ ਲੱਖ ਚੁਹੱਤਰ ਹਜ਼ਾਰ, ਬਰਾਬਰ ਆਜੂ ਛੇ ਹਜ਼ਾਰ। ਅਤੇ ਨੈਕਸਟ ਆਊਗਾ ਸਾਖ ਦੀ ਗਣਨਾ, ਮੰਨ ਲਵੋ ਪੰਜ ਸਾਲਾਂ ਦਾ ਗੁਣਾ, ਸੁਪਰ ਲਾਭ ਗੁਣਾ ਪੰਜ, ਛੇ ਹਜ਼ਾਰ ਨੂੰ ਗੁਣਾ ਕਰਨੀ ਹੈ ਪੰਜ ਨਾਲ, ਬਰਾਬਰ ਆਜੂ ਤੀਹ ਹਜ਼ਾਰ। ਸੋ ਇੱਥੇ ਤੀਹ ਹਜ਼ਾਰ ਦੇਤਾ ਇਹਨਾਂ ਨੇ ਲਾਸਟ ਆਨਸਰ ਸਾਖ ਦੀ ਗਣਨਾ ਕਰਕੇ। ਜੋ ਸਾਖ ਦੀ ਗਣਨਾ ਗਈ ਸੁਪਰ ਲਾਭ, ਸੁਪਰ ਮੰਨ ਲਓ ਉਹ ਪੰਜ ਸਾਲਾਂ ਦਾ ਗੁਣਾ ਕਰਕੇ ਛੇ ਹਜ਼ਾਰ ਆ ਗਿਆ ਤੀ ਸੁਪਰ ਲਾਭ। ਅੱਗੇ ਸਾਖ ਦੀ ਗਣਨਾ ਕਰੀ ਤੀ, ਉਹਨੂੰ ਸੁਪਰ ਲਾਭ ਨਾਲ ਗੁਣਾ ਕਰਤਾ ਪੰਜ ਨਾਲ, ਉਹਨਾਂ ਆ ਜੂ, ਜੇ ਇੱਥੇ ਛੇ ਹੁੰਦਾ ਛੇ ਨਾਲ। ਸੋ ਨੈਕਸਟ ਜਿਹੜਾ ਕੁਐਸਚਨ ਹੈਗਾ, ਨੇਹਾ ਨੇ ਰੇਖਾ ਤੋਂ ਸਾਂਝੇਦਾਰ ਲਾਭ ਤੇ ਹਾਨੀ ਨੂੰ ਤਿੰਨ ਦੋ ਅਨੁਪਾਤ ਵਿੱਚ ਵੰਡਦੇ ਹਨ। ਉਹ ਸੁਮਨ ਨੂੰ ਇੱਕ ਬਟੇ ਤਿੰਨ ਹਿੱਸੇ ਦੇ ਲਾਭ ਵਿੱਚ ਸ਼ਾਮਿਲ ਕਰਨ 'ਤੇ ਸਹਿਮਤ ਹੋਏ। ਸੁਮਨ ਚਾਰ ਲੱਖ ਪੂੰਜੀ ਲੈ ਕੇ ਆਈ। ਫਰਮ ਦੀ ਸਾਖ ਦਾ ਕੁੱਲ ਸਾਖ ਦਾ ਮੁੱਲ ਤਿੰਨ ਲੱਖ ਪਾਇਆ ਗਿਆ, ਪਰੰਤੂ ਸੁਮਨ ਆਪਣੇ ਹਿੱਸੇ ਦੀ ਸਾਖ ਨਕਦ ਲਿਆਉਣ ਵਿੱਚ ਅਸਮਰੱਥ ਹੈ। ਫਰਮ ਦੀਆਂ ਬਹੀਆਂ ਬਹੀਆਂ ਵਿੱਚ ਜਨਰਲ ਅੰਦਰਾਜ ਕਰੋ।
ਸੋ ਆਨਸਰ ਹੈਗਾ ਨੇਹਾ, ਰੇਖਾ ਅਤੇ ਸੁਮਨ ਦੀ ਜਨਰਲ ਐਂਟਰੀ। ਦਿੱਤਾ ਗਿਆ ਨੇਹਾ ਨੇ ਨੇਹਾ ਤੇ ਰੇਖਾ ਦਾ ਲਾਭ ਅਨੁਪਾਤ ਹੈਗਾ ਤਿੰਨ ਦੋ ਦਾ, ਸੁਮਨ ਦੀ ਨਵੀਂ ਹਿੱਸੇਦਾਰੀ ਹੈ ਇੱਕ ਤਿੰਨ ਦੀ ਤੇ ਸਾਖ ਦਾ ਕੁੱਲ ਮੁੱਲ ਹੈ ਤਿੰਨ ਲੱਖ। ਸੁਮਨ ਨੇ ਸਾਖ ਲਈ ਨਕਦ ਨਹੀਂ ਦਿੱਤਾ। ਨਵਾਂ ਲਾਭ ਅਨੁਪਾਤ ਨੇਹਾ ਤਿੰਨ ਪੰਜ ਤੇ ਤਿੰਨ ਛੇ, ਪਹਿਲਾਂ ਤਿੰਨ ਪੰਜ, ਫਿਰ ਰੇਖਾ ਦਾ ਦੋ ਪੰਜ ਤੇ ਸੁਮਨ ਦਾ ਜ਼ੀਰੋ ਪੁਰਾਣਾ ਅਨੁਪਾਤ ਹੈਗਾ, ਤੇ ਨੇਹਾ ਦਾ ਤਿੰਨ ਛੇ ਹੈਗਾ, ਰੇਖਾ ਦਾ ਦੋ ਛੇ ਆ ਤੇ ਸੁਮਨ ਦਾ ਇੱਕ ਤਿੰਨ ਨਵਾਂ ਅਨੁਪਾਤ ਆ। ਤੇ ਸਾਖ ਦੀ ਗਣਨਾ ਗੀ ਜਿਹੜੀ, ਨੇਹਾ ਦਾ ਨਵਾਂ ਹਿੱਸਾ ਹੈਗਾ ਤਿੰਨ ਛੇ, ਰੇਖਾ ਦਾ ਨਵਾਂ ਹਿੱਸਾ ਦੋ ਛੇ ਤੇ ਸੁਮਨ ਦਾ ਇੱਕ ਹਿੱਸਾ ਨਵਾਂ ਹਿੱਸਾ ਹੈਗਾ ਇੱਕ ਤਿੰਨ। ਨੇਹਾ ਅਤੇ ਰੇਖਾ ਦੀ ਗੁੰਮ ਹੋਈ ਹਿੱਸੇਦਾਰੀ ਤਿੰਨ ਬਟੇ ਪੰਜ ਮਾਈਨਸ ਤਿੰਨ ਬਟੇ ਛੇ ਪਲੱਸ ਦੋ ਬਟੇ ਪੰਜ ਮਾਈਨਸ ਦੋ ਬਟੇ ਛੇ। ਤੇ ਸਾਖ ਦੇ ਵਟਾਂਦਰੇ ਦੀ ਗਣਨਾ ਤਿੰਨ ਅਨੁਪਾਤ ਦੋ ਵਿੱਚ ਵੰਡਦੇ ਹੋਏ ਨੇਹਾ ਤਿੰਨ ਲੱਖ ਨੂੰ ਗੁਣਾ ਕਰ ਦਿੱਤਾ ਉਹਨੇ ਤਿੰਨ ਬਟੇ ਪੰਜ ਨਾਲ, ਬਰਾਬਰ ਆ ਗਿਆ ਇੱਕ ਲੱਖ ਅੱਸੀ ਹਜ਼ਾਰ, ਤੇ ਰੇਖਾ ਦਾ ਤਿੰਨ ਲੱਖ ਨੂੰ ਗੁਣਾ ਕਰਿਆ ਦੋ ਬਟੇ ਪੰਜ ਨਾਲ, ਬਰਾਬਰ ਆ ਗਿਆ ਇੱਕ ਲੱਖ ਵੀਹ ਹਜ਼ਾਰ। ਸੋ ਇਹਦੀ ਜਨਰਲ ਐਂਟਰੀ ਹੈ ਜਿਹੜੀ, ਸੁਮਨ ਦਾ ਖਾਤਾ ਤਿੰਨ ਲੱਖ, ਨੇਹਾ ਖਾਤਾ ਇੱਕ ਲੱਖ ਅੱਸੀ ਹਜ਼ਾਰ ਤੇ ਰੇਖਾ ਦਾ ਖਾਤਾ ਇੱਕ ਲੱਖ ਵੀਹ ਹਜ਼ਾਰ। ਸੁਮਨ ਵੱਲੋਂ ਆਪਣੇ ਹਿੱਸੇ ਦੀ ਸਾਖ ਨਾ ਲਿਆਉਣ ਕਾਰਨ ਨੇਹਾ ਤੇ ਰੇਖਾ ਨੂੰ ਉਹਨਾਂ ਦੇ ਹਿੱਸੇ ਦੀ ਰਕਮ ਦਿੱਤੀ ਗਈ। ਸੋ ਇਹ ਇਸ ਦਾ ਆਨਸਰ ਆ। ਸੋ ਨੈਕਸਟ ਜਿਹੜਾ ਕੁਐਸਚਨ ਹੈਗਾ ਉਹ ਚਾਰ ਪ੍ਰਸ਼ਨਾਂ ਵਿੱਚੋਂ ਕੋਈ ਤਿੰਨ ਪ੍ਰਸ਼ਨ ਕਰੋ। ਜੇਕਰ ਪ੍ਰਸ਼ਨ ਦੇ ਚਾਰ ਅੰਕ ਹਨ ਹਰੇਕ ਪ੍ਰਸ਼ਨ ਦੇ, ਜਿਵੇਂ ਪਹਿਲਾ ਐਕਸ ਅਤੇ ਵਾਈ ਦੇ ਲਾਭ ਤੇ ਹਾਨੀ ਨੂੰ ਬਰਾਬਰ ਦਿੱਤਾ, ਬਰਾਬਰ ਅਨੁਪਾਤ ਵਿੱਚ ਵੰਡਦੇ ਹਨ ਅਤੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਦੇ ਤੇਈ ਤੱਕ ਨੂੰ ਅੰਤਿਮ ਚਿੱਠਾ ਹੇਠ ਲਿਖੇ ਅਨੁਸਾਰ ਹੈ। ਆ ਲਾਇਬਿਲਿਟੀਸ ਆ, ਆ ਐਸਿਟਸ ਆ। ਸੋ ਐਸਿਡਸ ਉਹ ਹੁੰਦੇ ਨੇ ਜਿਹੜੇ ਪੈਸਾ ਲੈ ਕੇ ਆਉਂਦੇ ਨੇ ਅਤੇ ਲਾਇਬਿਲਿਟੀਸ ਜਿਹੜੇ ਖਰਚ ਕਰਦੇ ਨੇ। ਸੋ ਆਊਗਾ ਆਨਸਰ ਵਸੂਲੀ ਖਾਤੇ, ਰਿਅਲਾਈਜੇਸ਼ਨ ਅਕਾਊਂਟ। ਫਰਮ ਦੇ ਖਾਤੇ ਦੇ ਤਹਿਤ ਵਸਤੂਆਂ ਅਤੇ ਦੇਣਦਾਰੀਆਂ ਦੀ ਵਿਕਰੀ, ਵਸੂਲੀ ਅਤੇ ਭੁਗਤਾਨ ਦੀ ਜਾਣਕਾਰੀ ਰੱਖਣ ਲਈ ਬਣਾਇਆ ਜਾਂਦਾ ਹੈ ਵਸੂਲੀ ਖਾਤੇ। ਸੋ ਇੱਧਰ ਲਾਇਬਿਲਿਟੀਸ, ਇੱਧਰ ਐਸਿਟਸ, ਟੂ ਲੈਣਦਾਰ ਇੱਕ ਲੱਖ ਵੀਹ। ਸੋ ਇਹ ਤੁਸੀਂ ਸਕਰੀਨਸ਼ਾਟ ਲੈ ਲੈਣਾ ਅਤੇ ਵਿਆਖਿਆ ਪਹਿਲਾਂ ਦਾ ਕੁਐਸਚਨ ਕਰਦੇ ਹਾਂ। ਲੈਣਦਾਰਾਂ ਨੂੰ ਦਸ ਪ੍ਰਤੀਸ਼ਤ ਛੋਟ 'ਤੇ ਪਲਾਂਟ ਅਤੇ ਮਸ਼ੀਨਰੀ ਅਠੱਤਰ ਹਜ਼ਾਰ ਦੇ ਕੇ ਭੁਗਤਾਨ ਕੀਤਾ ਗਿਆ ਅਤੇ ਬਾਕੀ ਬਾਰਾਂ ਹਜ਼ਾਰ ਨਕਦੀ ਵਿੱਚ ਦਿੱਤਾ ਗਿਆ। ਦੇਣਦਾਰਾਂ ਤੋਂ ਦੇਣਦਾਰਾਂ ਤੋਂ ਦਸ ਪ੍ਰਤੀਸ਼ਤ ਘਟਾ ਕੇ ਪਝੱਤਰ ਹਜ਼ਾਰ ਛੇ ਸੌ ਵਸੂਲ ਕੀਤੇ ਗਏ। ਨਿਵੇਸ਼ ਇਨਵੈਸਟਮੈਂਟ ਦਾ ਅੱਸੀ ਪ੍ਰਤੀਸ਼ਤ ਅਠਾਈ ਹਜ਼ਾਰ ਮਿਲਿਆ ਅਤੇ ਬਾਕੀ ਸੱਤ ਹਜ਼ਾਰ ਦੋ ਸੌ ਗੁੰਮ ਗਿਆ। ਵਾਈ ਦਾ ਕਰਜ਼ ਚੌਦਾਂ ਹਜ਼ਾਰ, ਇੱਕ ਹਜ਼ਾਰ ਵਿਆਜ ਸਮੇਤ ਪੰਦਰਾਂ ਹਜ਼ਾਰ ਬਣਿਆ। ਐਕਸ ਨੇ ਇੱਕ ਹਜ਼ਾਰ ਦੋ ਸੌ ਖਰਚ ਕੀਤੇ, ਜੋ ਕਿ ਖਾਤੇ ਵਿੱਚ ਜੋੜੇ ਗਏ। ਲਾਭ ਹੋਇਆ ਪੰਤਾਲੀ ਹਜ਼ਾਰ ਨੂੰ ਐਕਸ ਅਤੇ ਵਾਈ ਵਿੱਚ ਬਰਾਬਰ ਵੰਡਿਆ ਗਿਆ। ਸੋ ਇਹ ਤੀ। ਅਤੇ ਨੈਕਸਟ ਹੈ, ਪ੍ਰਾਪਤੀ ਅਤੇ ਭੁਗਤਾਨ ਖਾਤੇ ਦੀਆਂ ਚਾਰ ਸੀਮਾਵਾਂ ਲਿਖੋ। ਅਧੂਰਾ ਆਰਥਿਕ ਚਿੱਤਰ। ਇਹ ਕੇਵਲ ਨਕਦੀ ਲੈਣ ਦੇਣ ਨੂੰ ਦਰਸਾਉਂਦਾ ਅਤੇ ਬਾਕੀ ਬਕਾਇਆ ਜਾਂ ਭਵਿੱਖ ਦੀਆਂ ਲੈਣਦਾਰੀਆਂ ਨੂੰ ਨਹੀਂ। ਨਫਾ ਨੁਕਸਾਨ ਨਹੀਂ ਦਿਖਾਉਂਦਾ। ਇਹ ਖਾਤਾ ਕਿਸੇ ਵੀ ਵਪਾਰਕ ਸੰਸਥਾ ਦੇ ਨਫੇ ਜਾਂ ਨੁਕਸਾਨ ਦੀ ਗਣਨਾ ਨਹੀਂ ਕਰਦਾ। ਕਿਰਪਾ ਕਰਕੇ ਸਾਲ ਦੇ ਅੰਤ ਵਿੱਚ ਬਕਾਇਆ ਨਹੀਂ ਦਿਖਾਉਂਦਾ। ਅਗਰ ਕੁਝ ਲੈਣਦਾਰੀਆਂ ਜਾਂ ਭੁਗਤਾਨ ਬਾਕੀ ਰਹਿ ਜਾਂਦੇ ਨੇ, ਤਾਂ ਉਹ ਇਸ ਖਾਤੇ ਵਿੱਚ ਦਰਜ ਨਹੀਂ ਹੁੰਦੇ। ਲੰਮੇ ਸਮੇਂ ਦੀ ਨੀਅਤ। ਇਹ ਕੇਵਲ ਇੱਕ ਨਿਰਯਾਤ ਨਿਰਧਾਰਤ ਸਮੇਂ, ਸਾਲ ਦੇ ਮਹੀਨੇ ਲਈ ਬਣਾਇਆ ਜਾਂਦਾ ਹੈ ਅਤੇ ਲੰਮੀ ਅਵਧੀ ਦੇ ਵਪਾਰਕ ਲੈਣ ਦੇਣ ਨੂੰ ਨਹੀਂ ਦਰਸਾਉਂਦਾ। ਲਿਖਤੀ ਸਾਂਝੇਦਾਰੀ ਦਸਤਾਵੇਜ਼ ਦੀ ਮਹੱਤਤਾ ਦੇ ਚਾਰ ਬਿੰਦੂ। ਕਾਨੂੰਨੀ ਸਬੂਤ। ਇਹ ਸਾਂਝੇਦਾਰਾਂ ਦੇ ਵਿਚਕਾਰ ਹੋਏ ਸਮਝੌਤੇ ਦਾ ਇੱਕ ਕਾਨੂੰਨੀ ਦਸਤਾਵੇਜ਼ ਹੁੰਦਾ ਹੈ, ਜੋ ਕਿ ਵਿਦਵਾ ਵਿਵਾਦਾਂ ਦੀ ਹੱਲ ਦੇਣ ਵਿੱਚ ਮਦਦ ਕਰਦਾ ਹੈ। ਲਾਭ ਅਤੇ ਹਾਨੀ ਦੀ ਵੰਡ। ਇਹ ਦੱਸਦਾ ਹੈ ਕਿ ਲਾਭ ਅਤੇ ਨੁਕਸਾਨ ਨੂੰ ਸਾਂਝੇਦਾਰਾਂ ਵਿੱਚ ਕਿਸ ਅਨੁਪਾਤ ਵਿੱਚ ਵੰਡਿਆ ਜਾਵੇ। ਜ਼ਿੰਮੇਵਾਰੀਆਂ ਦੀ ਵਿਆਖਿਆ। ਹਰ ਸਾਂਝੇਦਾਰ ਦੀ ਭੂਮਿਕਾ, ਜ਼ਿੰਮੇਵਾਰੀ ਅਤੇ ਹੱਕ ਸਪੱਸ਼ਟ ਤਰੀਕੇ ਨਾਲ ਦਰਸਾਏ ਜਾਂਦੇ ਹਨ। ਵਿਵਾਦਾਂ ਦੀ ਵਿਵਾਦਾਂ ਦਾ ਨਿਪਟਾਰਾ। ਕਿਸੇ ਵੀ ਵਿਵਾਦ ਜਾਂ ਗਲਤਫਹਿਮੀ ਦੀ ਸਥਿਤੀ ਵਿੱਚ ਇਹ ਦਸਤਾਵੇਜ਼ ਇੱਕ ਮੁੱਖ ਰੋਲ ਅਦਾ ਕਰਦਾ ਹੈ ਅਤੇ ਸਪੱਸ਼ਟ ਦਿਸ਼ਾ ਨਿਰਦੇਸ਼ ਦਿੰਦਾ ਹੈ। ਸੋ ਇਹ ਇਸ ਦਾ ਆਨਸਰ ਆ। ਸੋ ਨੈਕਸਟ ਹੁਣ ਆਪਾਂ ਭਾਗ ਆੜਾ ਤੇ ਈੜੀ ਦੇ ਕਰਦੇ ਹਾਂ। ਸੋ ਭਾਗ ਆੜਾ, ਸਾਰੇ ਭਾਗ ਜ਼ਰੂਰੀ ਹਨ। ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। ਜਿਵੇਂ ਸਭ ਤੋਂ ਪਹਿਲਾਂ, ਜੇਕਰ ਇੱਕ ਇੱਕ ਸੌ ਰੁਪਏ ਦਾ ਅੰਸ਼ ਹੈ ਜਿਸ ਉੱਪਰ ਸੱਤਰ ਰੁਪਏ ਦਾ ਭੁਗਤਾਨ ਕੀਤਾ, ਜਿਸ ਨੂੰ ਜਾਂ ਜ਼ਬਤ ਕਰ ਲਿਆ ਗਿਆ, ਇਹ ਨਿਊਨਤਮ ਕੀਮਤ 'ਤੇ ਦੁਬਾਰਾ ਜਾਰੀ ਕੀਤਾ ਗਿਆ ਜਾ ਸਕਦਾ ਹੈ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ ਤੀਹ ਰੁਪਏ। ਅਤੇ ਨੈਕਸਟ ਹੈ ਜਿਹੜਾ, ਇੱਕ ਕੰਪਨੀ ਦੀਆਂ ਸਥਿਰ ਸੰਪਤੀਆਂ ਦਸ ਲੱਖ ਤੋਂ ਵੱਧ ਕੇ ਸੋਲਾਂ ਲੱਖ ਹੋ ਗਈਆਂ। ਤਬਦੀਲੀ ਦਰ ਵਿੱਚ ਕਿੰਨੇ ਪ੍ਰਤੀਸ਼ਤ ਹੈ? ਤਬਦੀਲੀ ਦਰ ਕਿੰਨੇ ਪ੍ਰਤੀਸ਼ਤ ਹੈ? ਸੋ ਆਊ ਇਸ ਦਾ ਆਨਸਰ ਸੱਠ ਪ੍ਰਤੀਸ਼ਤ। ਜਦੋਂ ਪੰਦਰਾਂ ਹਜ਼ਾਰ ਦੀ ਬਾਹਰੀ ਮੁੱਲ ਵਾਲੀ ਇੱਕ ਸਥਿਰ ਸੰਪਤੀ ਪੰਜ ਹਜ਼ਾਰ ਦੇ ਘਾਟੇ ਨਾਲ ਵੇਚੀ ਜਾਂਦੀ ਹੈ, ਤਾਂ ਸਰੋਤ ਜਾਂ ਵਰਤੋਂ ਦੀ ਸ਼ੁੱਧ ਰਕਮ ਦੱਸੋ। ਸੋ ਆਊ ਇਸ ਦਾ ਦਸ ਹਜ਼ਾਰ ਦਾ ਸਰੋਤ, ਮਤਲਬ ਸੋਰਸ ਸੋਰਸ ਜਾਂ ਯੂਸਸ ਦੀ ਸ਼ੁੱਧ ਰਕਮ ਦੱਸੋ। ਅੱਗੇ ਪੂਰਵ ਅਧਿਕਾਰ ਅੰਸ਼ ਕੀ ਹੈ? ਕਰਜ਼ ਪੱਤਰ ਵਾਪਸੀ ਰਿਜ਼ਰਵ ਕੀ ਹੈ? ਦਿੱਤੀਆਂ ਗਤੀਵਿਧੀਆਂ ਦੀ ਵਿਆਖਿਆ ਕਰੋ ਜਾਂ ਵਿੱਤੀ ਗਤੀਵਿਧੀਆਂ ਦੀ ਵਿਆਖਿਆ ਕਰੋ। ਸੋ ਇਹ ਤੁਸੀਂ ਖੁਦ ਕਰਨਾ। ਤਬਦੀਲੀ ਕਰਜ਼ ਪੱਤਰ ਦਾ ਮਤਲਬ ਜੋ ਨਕਦੀ ਵਿੱਚ ਤਬਦੀਲਣ ਯੋਗ ਹਨ, ਗਲਤ। ਮੁੱਢਲੇ ਖਰਚੇ ਚਾਲੂ ਲੈਣਦਾਰੀਆਂ ਵਿੱਚ ਸ਼ਾਮਲ ਹੁੰਦੇ ਹਨ, ਸਹੀ। ਨਕਦ ਵਿਕਰੀ ਪ੍ਰਚਾਲਨ ਗਤੀਵਿਧੀਆਂ ਤੋਂ ਰੋਕੜ ਪ੍ਰਵਾਹ ਦੀ ਇੱਕ ਉਦਾਹਰਨ ਹੈ, ਸਹੀ ਜਾਂ ਗਲਤ? ਸੋ ਆਊ ਇਸ ਦਾ ਸਹੀ। ਅਤੇ ਇੱਕ ਜਨਤਕ ਕੰਪਨੀ ਦੇ ਘੱਟੋ ਘੱਟ ਡੈਸ਼ ਡਾਇਰੈਕਟਰ ਹੋਣੇ ਚਾਹੀਦੇ ਹਨ।
ਸੋ ਇਸ ਦਾ ਆਨਸਰ ਆਊਗਾ ਤਿੰਨ। ਕਰਜ਼ ਪੱਤਰ ਧਾਰਕ ਡੈਸ਼ ਲੈਣ ਦੇ ਹੱਕਦਾਰ ਹਨ, ਵਿਆਜ। ਲੰਬ ਰੂਪੀ ਵਿਸ਼ਲੇਸ਼ਣ ਨੂੰ ਡੈਸ਼ ਵਿਸ਼ਲੇਸ਼ਣ ਵੀ ਕਿਹਾ ਜਾਂਦਾ ਹੈ, ਸਥਿਰ। ਸੋ ਇਹ ਇਸ ਦਾ ਆਨਸਰ ਹੈ। ਤੇ ਨੈਕਸਟ ਹੈ ਕੁਐਸਚਨ ਬਾਰਾਂ ਤੋਂ ਅਠਾਰਾਂ ਤੱਕ ਦੇ ਸਾਰੇ, ਹਰੇਕ ਪ੍ਰਸ਼ਨ ਦੇ ਦੋ ਅੰਕ ਹਨ। ਸੋ ਇਹ ਜਿਹੜੇ ਪ੍ਰਸ਼ਨ ਨੇ, ਇਹ ਤੁਸੀਂ ਆਪਣੀ ਬੁੱਕ ਤੋਂ ਕਰਨਾ। ਹੇਠ ਲਿਖੇ ਤੋਂ ਚਾਲੂ ਅਨੁਪਾਤ ਦੀ ਗਣਨਾ ਕਰੋ। ਫਿਰ ਇੱਕ ਕੰਪਨੀ ਦੀਆਂ ਕੋਈ ਦੋ ਵਿਸ਼ੇਸ਼ਤਾਵਾਂ ਲਿਖੋ। ਰੋਕੜ ਪ੍ਰਵਾਹ ਅਧੀਨ ਦੌਰਾਨ ਵੇਚੀ ਗਈ ਭੂਮੀ ਦੀ ਕੀਮਤ ਦੀ ਗਣਨਾ ਕਰੋ। ਕਾਰਜ ਪੱਤਰ ਦੀ ਵਾਪਸੀ ਤੋਂ ਕੀ ਭਾਵ ਹੈ? ਅਨੁਪਾਤ ਵਿਸ਼ਲੇਸ਼ਣ ਦੀਆਂ ਕੋਈ ਦੋ ਸੀਮਾਵਾਂ ਲਿਖੋ। ਸੋ ਇਹ ਪ੍ਰਸ਼ਨ ਨੇਗੇ। ਅੱਗੇ ਆਊਗਾ ਤਿੰਨ ਵਿੱਚ ਕੋਈ ਦੋ ਪ੍ਰਸ਼ਨ ਵੀ ਕਰਨੇ ਨੇ। ਸੋ ਨੈਕਸਟ ਆਪਾਂ ਭਾਗ ਜਿਹੜੀ ਮਾੜਾ ਜਿਹਾ ਕਰਾ ਦਿੰਦੇ ਹਾਂ, ਜਿਵੇਂ ਸਟਾਰਟਿੰਗ ਦੇ ਆ ਬਹੁ ਵਿਕਲਪੀ। ਡਿਜੀਟਲ ਕੰਪਿਊਟਰਾਂ ਵਿੱਚ ਕਿਹੜਾ ਯੰਤਰ ਵਰਤਿਆ ਜਾਂਦਾ? ਸੋ ਇਹ ਸਾਰਾ ਹੀ ਆਊਗਾ। ਤੇ ਨੈਕਸਟ ਇਹਨਾਂ ਵਿੱਚ ਕਿਹੜੀ ਸੁਰੱਖਿਆ ਵਿਸ਼ੇਸ਼ਤਾ ਹੈ? ਪਾਸਵਰਡ। ਵਰਕਬੁੱਕ ਇੱਕ ਸਮੂਹ ਹੁੰਦਾ ਹੈ ਵਰਕਸ਼ੀਟਾਂ ਦਾ। ਡੀ ਬੀ ਐਮ ਐਸ ਤੋਂ ਕੀ ਭਾਵ ਹੈ? Database management system. Spreadsheet sheet ਬਾਰੇ ਲਿਖੋ। ਇਸ ਵਿੱਚ ਰੋ ਅਤੇ ਕਾਲਮ ਹੁੰਦੇ ਹਨ ਤੇ ਇਸ ਵਿੱਚ ਇਹ ਐਕਸਲ ਦੀ ਸਪਰੈੱਡਸ਼ੀਟ ਹੁੰਦੀ ਹੈ ਜਿਸ ਵਿੱਚ ਆਪਾਂ ਗਣਨਾ ਕਰਦੇ ਹਾਂ। ਐਸ ਐਨ ਐਲ ਦਾ ਮੈਥਡ ਦਾ ਇੱਕ ਲਾਭ ਜਾਂ ਗੁਣ ਲਿਖੋ। ਸੋ ਇਹ ਤੁਸੀਂ ਖੁਦ ਦੇਖਣਾ। ਕੰਟਰੋਲ ਯੂਨਿਟ ਬਹੁਤ ਤੇਜ਼ੀ ਨਾਲ ਗਣਨਾ ਕਰਦਾ ਹੈ, ਸਹੀ ਜਾਂ ਗਲਤ? ਸਹੀ। ਪੇਰੋਲ ਵਿੱਚ ਤਨਖਾਹ ਦਾ ਪੂਰਾ ਵੇਰਵਾ ਦਿਖਾਇਆ ਜਾਂਦਾ ਹੈ, ਸਹੀ। ਐਸ ਕਿਊ ਐਲ ਤੋਂ ਭਾਵ ਸਟਰਕਚਰ ਕਿਉਰੀ ਭਾਸ਼ਾ ਹੈ, ਸਹੀ। ਤੇ ਡੈਸ਼ ਲੇਖਾ ਵਿਧੀ ਛੋਟੇ ਵਪਾਰ ਲਈ ਜ਼ਿਆਦਾ ਲਾਭਦਾਇਕ ਹੈ, ਰੈਡੀ ਟੂ ਯੂਜ਼। ਸੋ ਇਹ ਇਸ ਦਾ ਆਨਸਰ ਹੈ। ਤੇ ਟੈਲੀ ਦੀਆਂ ਰਿਪੋਰਟਾਂ ਵਿੱਚ ਵੋਚਰ ਨੂੰ ਐਡ ਸ਼ਾਮਿਲ ਕਰਨ ਲਈ ਡੈਸ਼ ਫੰਕਸ਼ਨ ਦੀ ਵਰਤੋਂ ਕੀਤੀ ਜਾਂਦੀ ਹੈ, ਏ ਐਲ ਟੀ ਪਲੱਸ ਏ। ਤੇ ਇੱਕ ਫੀਲਡ ਬਹੁਤ ਸਾਰੇ ਅੱਖਰਾਂ ਦਾ ਡੈਸ਼ ਹੁੰਦਾ ਹੈ, ਸੁਮੇਲ। ਸੋ ਇਹ ਇਸ ਦਾ ਆਨਸਰ ਹੈ। ਤੇ ਆਹ ਕੁਐਸਚਨ ਤੁਸੀਂ ਖੁਦ ਕਰਨੇ ਨੇਗੇ। ਐਮ ਐਸ ਐਕਸਲ ਵਿੱਚ S L N straight line method ਰਾਹੀਂ ਘਿਸਾਵਟ ਪਤਾ ਕਰੋ। ਰਾਮ ਅਤੇ ਸ਼ਾਮ ਦੁਆਰਾ ਪ੍ਰਾਪਤ ਕੀਤੇ ਗਏ ਕੁੱਲ ਅੰਕ ਅਤੇ ਕੁੱਲ ਅੰਕਾਂ ਦਾ ਪ੍ਰਤੀਸ਼ਤ ਪਤਾ ਕਰਨ ਦੇ ਸੂਤਰ ਜਾਂ ਫਾਰਮੂਲੇ ਲਿਖੋ। ਕੰਪਿਊਟਰਾਈਜ਼ਡ ਲੇਖਾ ਪ੍ਰਣਾਲੀ ਦੇ ਕੋਈ ਦੋ ਲਾਭ ਲਿਖੋ। ਹੇਠਾਂ ਵਿੱਚ ਕੋਡ ਸੀਕੁਐਂਸ਼ੀਅਲ ਬਲਾਕ ਮਕੈਨਿਕ ਕੋਡ ਦਾ ਪਤਾ ਕਰੋ। ਡੇਟਾ ਵੈਲੀਡੇਸ਼ਨ ਦੇ ਲਾਭ, ਡੀ ਬੀ ਐਮ ਐਸ ਦੇ ਕੋਈ ਦੋ ਲਾਭ। ਇੱਕ ਕੰਪਨੀ ਦਾ ਮਹੀਨਾਵਾਰ ਉਤਪਾਦਨ ਹੇਠ ਲਿਖੇ ਅਨੁਸਾਰ ਹੈ। ਸੋ ਇਹੀ ਹੈਗਾ ਤੇ ਹਰੇਕ ਇਹਦੇ 'ਚੋਂ ਵੀ ਕੋਈ ਦੋ ਪ੍ਰਸ਼ਨ ਕਰਨੇ ਨੇ ਤਿੰਨ ਪ੍ਰਸ਼ਨਾਂ ਵਿੱਚੋਂ। ਸੋ ਇਹ ਤੁਸੀਂ ਖੁਦ ਕਰਨਾ ਗਾ। ਸੋ ਇਹ ਕੁਐਸਚਨ ਪੇਪਰ ਆਪਣਾ ਪੰਜਾਬੀ ਵਰਜਨ ਵਿੱਚ, ਮਤਲਬ ਪੰਜਾਬੀ ਮੀਡੀਅਮ ਵਿੱਚ ਕੰਪਲੀਟ ਹੋ ਚੁੱਕਿਆ ਹੈ। ਸੋ ਮਿਲਦੇ ਹਾਂ ਆਪਾਂ ਨੈਕਸਟ ਲੈ ਕੇ ਆਵਾਂਗੇ ਇੰਗਲਿਸ਼ ਮੀਡੀਅਮ ਵਿੱਚ ਇਹ ਕੁਐਸਚਨ ਪੇਪਰ। ਸੋ ਵੀਡੀਓ ਨੂੰ ਕਰ ਦੇਣਾ ਲਾਈਕ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ।